ਮੈਂ ਹਾਂ ਡੈਲੀਗੇਟ ਅਤੇ ਮੈਂ ਤੁਹਾਨੂੰ ਮਿਲਵਾਉਂਦਾ ਹਾਂ ਮੁਕਤਸਰ ਦੇ ਇੱਕ ਕਿਸਾਨ ਨਾਲ, ਜਿਸ ਨੇ ਡੈਲੀਗੇਟ ਨਾਲ ਆਪਣਾ ਸਫ਼ਰ ਤੈਅ ਕੀਤਾ। ਆਓ ਸੁਣਦੇ ਹਾਂ ਉਹਨਾਂ ਦੀ ਕਹਾਣੀ ਉਹਨਾਂ ਦੀ ਹੀ ਜ਼ੁਬਾਨੀ।
ਸਤਿ ਸ੍ਰੀ ਅਕਾਲ ਕਿਸਾਨ ਭਰਾਵਾਂ ਨੂੰ। ਮੇਰਾ ਨਾਮ ਗਗਨਦੀਪ ਸਿੰਘ, ਤਹਿਸੀਲ ਗਿੱਦੜਬਾਹਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ। ਮੇਰੇ ਕੋਲ 15 ਕਿੱਲੇ ਆ, ਉਹਦੇ ਵਿੱਚ 4 ਕਿੱਲੇ ਮੱਕੀ ਮੈਂ ਕਰਦਾ ਤੇ ਮੈਨੂੰ ਗੋਭ ਵਾਲੀ ਸੁੰਡੀ ਦੀ ਬਹੁਤ ਪ੍ਰੋਬਲਮ ਬਹੁਤ ਜ਼ਿਆਦਾ ਰਹੀ ਹੈ। ਗਰੋਥ ਰੁਕ ਜਾਂਦੀ ਹੈ ਤੇ ਨੁਕਸਾਨ ਕਰਦੀ ਹੈ ਛੱਲੀ ਦਾ ਵੀ, ਤੇ ਚਾਰ ਵੀ ਨਹੀਂ ਚੰਗੀ ਤਰ੍ਹਾਂ ਵਧੀਆ ਬਣਦਾ ਉਹਦੇ ਨਾਲ, ਤੇ ਫਿਰ ਪਸ਼ੂ ਖਾਂਦੇ ਨਾ, ਦੁੱਧ ਦਿੰਦੇ ਆ। ਫਿਰ ਅਸੀਂ ਪਹਿਲਾਂ ਬਹੁਤ ਦਵਾਈਆਂ ਕਰ ਚੁੱਕੇ ਸੀ ਤੇ ਫਿਰ ਅਸੀਂ ਡੈਲੀਗੇਟ ਕੀਤੀ, ਉਹਦਾ ਸਾਨੂੰ ਬਹੁਤ ਵਧੀਆ ਰਿਜ਼ਲਟ ਮਿਲਿਆ। ਫਿਰ ਸਾਨੂੰ ਕੋਈ ਹੋਰ ਕਰਨ ਦੀ ਲੋੜ ਹੀ ਨਹੀਂ ਪਈ। ਮੈਂ ਇਹ ਯੂਜ਼ ਐਂ ਕੀਤੀ ਹੈ, 100 ml ਦਵਾਈ 200 ਲੀਟਰ ਪਰ ਏਕੜ ਮੈਂ ਛਿੜਕਾਓ ਕੀਆ ਥਾ, ਬਹੁਤ ਵਧੀਆ ਰਿਜ਼ਲਟ ਮਿਲਾ। ਮੈਂ ਕਿਸਾਨ ਭਰਾਵਾਂ ਨੂੰ ਅਪੀਲ ਕਰਦਾ ਕਿ ਤੁਸੀਂ ਵੀ ਇੱਕ ਵਾਰ ਜ਼ਰੂਰ ਟਰਾਈ ਕਰਿਓ ਡੈਲੀਗੇਟ ਦਾ। ਮੈਂ ਇੱਥੇ ਮੱਕੀ ਤੇ ਟਰਾਈ ਕੀਤਾ, ਗੋਭ ਵਾਲੀ ਸੁੰਡੀ ਨਹੀਂ ਮਰ ਰਹੀ ਸੀ ਤੇ ਮੈਨੂੰ ਬਹੁਤ ਵਧੀਆ ਰਿਜ਼ਲਟ ਮਿਲਿਆ ਉਹਦਾ, ਗੋਭ ਵਾਲੀ ਸੁੰਡੀ ਦਾ ਡੈਲੀਗੇਟ ਕੀਤੀ ਮੈਂ।